ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਸੱਦੇ ਤੇ 31 ਮਾਰਚ ਨੂੰ ਹਰਿਆਣਾ ਦੇ ਅੰਬਾਲਾ 'ਚ ਨੌਜਵਾਨ ਕਿਸਾਨ ਸ਼ੁਭਕਰਨ ਦੀ ਸ਼ਰਧਾਂਜਲੀ ਸਭਾ ਹੋ ਰਹੀ ਹੈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਨੂੰ ਅੰਬਾਲਾ ਪੁਲਿਸ ਨੇ ਕਿਸਾਨ ਆਗੂ ਨਵਦੀਪ ਸਿੰਘ ਜਲਵੇੜਾ ਨੂੰ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਸੀ। ਅੰਬਾਲਾ ਸੀਆਈਏ ਨੇ ਪੇਸ਼ੀ ਤੋਂ ਪਹਿਲਾਂ ਸਿਵਲ ਹਸਪਤਾਲ ਦੇ ਵਿੱਚ ਉਸ ਦਾ ਮੈਡੀਕਲ ਵੀ ਕਰਵਾਇਆ। ਇਸ ਤੋਂ ਬਾਅਦ ਭਾਰੀ ਪੁਲਿਸ ਫੋਰਸ ਦੀ ਮੌਜੂਦਗੀ 'ਚ ਨਵਦੀਪ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਨਵਦੀਪ ਨੂੰ 2 ਦਿਨ ਦੇ ਰਿਮਾਂਡ ਤੇ ਸੀਆਈਏ 1 ਦੇ ਹਵਾਲੇ ਕਰ ਦਿੱਤਾ ਹੈ। ਨਵਦੀਪ ਸਿੰਘ ਕਿਸਾਨੀ ਅੰਦੋਲਨ ਦੇ ਵਿੱਚ ਕਾਫੀ ਸਰਗਰਮ ਹੈ। ਉਹ ਸ਼ੰਭੂ ਬਾਰਡਰ ਤੇ ਮੰਗਾਂ ਨੂੰ ਲੈ ਕੇ ਡਟਿਆ ਹੋਇਆ ਸੀ। ਇਹ ਵੀ ਖਬਰ ਹੈ ਕਿ ਦੋ ਕਿਸਾਨ ਯੂਨੀਅਨ ਦੇ ਸਾਥੀ ਵੀ ਹਿਰਾਸਤ ਵਿੱਚ ਲਏ ਗਏ ਨੇ। ਇਸ ਦੀ ਕਿਸਾਨ ਜਥੇਬੰਦੀਆਂ ਵੱਲੋਂ ਹੁਣ ਨਿਖੇਧੀ ਕੀਤੀ ਜਾ ਰਹੀ ਹੈ। ਜੀ ਹਾਂ, ਵਾਟਰ ਕੈਨਨ ਵਾਲੇ ਨਵਦੀਪ ਸਿੰਘ ਦੀ ਗ੍ਰਿਫਤਾਰੀ ਤੇ ਸਰਵਣ ਸਿੰਘ ਪੰਧੇਰ ਭੜਕ ਉੱਠੇ ਨੇ। ਉਹਨਾਂ ਨੇ ਕਿਹਾ ਕਿ ਇਹ ਸ਼ੜਯੰਤਰ ਰਚਿਆ ਜਾ ਰਿਹਾ ਹੈ ਮੋਦੀ ਸਰਕਾਰ ਵੱਲੋਂ। ਉਹਨਾਂ ਕਿਹਾ ਕਿ ਤੁਰੰਤ ਰਿਹਾਈ ਦੀ ਮੰਗ ਕਰਦੇ ਹਾਂ। ਹੋਰ ਉਹਨਾਂ ਕੀ ਕਿਹਾ, ਆਓ ਸੁਣਦੇ ਹਾਂ।
ਹਰਿਆਣਾ ਦੇ ਬਾਰਡਰਾਂ ਤੇ ਚੱਲ ਰਿਹਾ ਮੋਰਚਾ 46ਵੇਂ ਦਿਨ ਵਿੱਚ ਦਾਖਲ ਹੋ ਗਿਆ। ਜਿਹੜੀ 31 ਮਾਰਚ ਮੌੜਾ ਮੰਡੀ ਅੰਬਾਲਾ ਦੇ ਵਿੱਚ ਸ਼ਹੀਦ ਸੁਭਕਰਨ ਸਿੰਘ ਜੀ ਦੀ ਸ਼ਹੀਦੀ ਸਮਾਗਮ ਦੀ ਵੱਡੀ ਮਹਾਪੰਚਾਇਤ ਹੋਣੀ ਸੀ, ਔਰ ਜਿਵੇਂ ਪੂਰੇ ਹਰਿਆਣੇ ਦੇ ਪਿੰਡਾਂ 'ਚ ਜਿਹੜੀ ਅਰਥੀ ਕਲਸ਼ ਯਾਤਰਾ ਚੱਲ ਰਹੀ ਆ, ਜਿਵੇਂ ਹਜ਼ਾਰਾਂ ਲੋਕ ਉਮੜ ਰਹੇ ਸੀ ਉਹਦੇ ਦੁਆਲੇ, ਮੋਦੀ ਸਰਕਾਰ ਘਬਰਾ ਗਈ ਉਹਦੇ ਤੋਂ ਔਰ ਉਹਨਾਂ ਨੇ ਸ਼ੜਯੰਤਰ ਰਚਿਆ। ਕੱਲ ਅੰਬਾਲੇ ਦੇ ਪਿੰਡਾਂ ਵਿੱਚ ਪੀਸਫੁਲੀ ਜਿਹੜਾ ਸੀਗਾ ਕਿਸਾਨ ਲੋਕਾਂ ਵਿੱਚ ਆਪਦੀ ਗੱਲ ਕਰ ਰਹੇ ਸੀ, ਵੱਡੇ ਪੱਧਰ ਤੇ ਪੁਲਿਸ ਫੋਰਸਾਂ, ਪੈਰਾਮਿਲਟਰੀ ਫੋਰਸਾਂ ਭੇਜੀਆਂ ਗਈਆਂ ਕਿ ਆਪਦੀ ਗੱਲ ਕਰਨਾ ਪਿੰਡਾਂ ਦੇ ਵਿੱਚ ਗੁਨਾਹ ਵਾ। ਉਦੋਂ ਗਾਹਾਂ ਪੰਜਾਬ ਦੀ ਟੈਰੀਟਰੀ ਦੇ ਵਿੱਚੋਂ ਜਿਹੜਾ ਵਾ ਨਵਦੀਪ ਸਿੰਘ ਵਾਟਰ ਕੈਨਨ ਵਾਲਾ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਦੋ ਉਹਦੇ ਨਾਲ ਹੋਰ ਨੌਜਵਾਨ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੋਵਾਂ ਫੋਰਮਾਂ ਵੱਲੋਂ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਆ। ਇਹਦੇ ਸਮੇਤ ਜਿਹੜੇ ਪਹਿਲੋਂ ਗ੍ਰਿਫਤਾਰ ਕੀਤੇ ਆ ਦੋ ਤਿੰਨ ਕਿਸਾਨ ਹੋਰ, ਉਹਨਾਂ ਨੂੰ ਤੁਰੰਤ ਰਿਹਾਈ ਦੀ ਮੰਗ ਕਰ ਰਹੇ, ਮੀਟਿੰਗ ਕਰਕੇ ਅਗਲਾ ਫੈਸਲਾ ਕਰਾਂਗੇ। ਇਹਦੇ ਨਾਲ ਦੀ ਨਾਲ ਮੋਦੀ ਸਰਕਾਰ ਪੂਰੀ ਤਰ੍ਹਾਂ ਪੂੰਜੀਪਤੀਆਂ ਨੂੰ ਇਹ ਦੇਸ਼ ਲੁਟਾ ਰਹੀ ਆ। ਗੌਤਮ ਅਡਾਨੀ ਜੀ ਦੀ ਜਾਇਦਾਦ 40% ਵੱਧ ਜਾਂਦੀ ਹੈਗੀ ਆ, 86 ਅਰਬ ਡਾਲਰ ਦਾ ਉਹਨਾਂ ਦਾ ਸਰਮਾਇਆ ਹੋ ਜਾਂਦਾ। ਸਾਡੇ ਬਾਰੇ ਕਿਹਾ ਜਾਂਦਾ ਵੀ 2022 ਤੱਕ ਤੁਹਾਡੀ ਆਮਦਨ ਦੁੱਗਣੀ ਕਰਨੀ ਆ, ਹੁਣ ਉਹਦੇ ਤੇ ਕੋਈ ਬੋਲਦਾ ਹੀ ਨਹੀਂ ਹੈਗਾ। ਅਸੀਂ 27 ਰੁਪਏ ਨਾਲ ਹਰ ਦਿਨ ਜ਼ਿੰਦਗੀ ਜੀ ਰਹੇ ਹੈਗੇ ਆ, ਸਾਨੂੰ ਲਾਗਤ ਖਰਚੇ ਵੀ ਪੂਰੇ ਫਸਲਾਂ ਦੇ ਭਾਅ ਦੇ ਦਿੱਤੇ ਨਹੀਂ ਜਾਂਦੇ ਹੈਗੇ। ਤਾਂ ਅਸੀਂ ਆਸ ਰੱਖਾਂਗੇ ਵੀ ਕੰਗਣਾ ਰਣੌਤ ਜੀ, ਸਾਡੀ ਭੈਣ, ਇਸ ਵੇਲੇ ਹਿਮਾਚਲ ਦੇ ਵਿੱਚ ਪ੍ਰਚਾਰ ਕਰ ਰਹੇ ਨੇ ਤੇ ਜਿਹੜੀ ਉੱਥੇ ਦੀ ਮੰਡੀ ਆ, ਅੰਬਾਨੀ ਅਡਾਨੀ ਜੀ ਹੁਣਾਂ ਸੇਬ ਦੀ ਮੰਡੀ ਖਾ ਲਈ ਆ, ਤੋ ਸੇਬ ਵਾਲੇ ਕਿਸਾਨਾਂ ਨੂੰ ਭੈਣ ਜੀ ਮਿਲ ਕੇ ਉਹਨਾਂ ਦੀ ਵੀ ਸਾਰ ਲੈ ਲੈਣ, ਉਹਨਾਂ ਨੂੰ ਵੀ ਐਮਐਸਪੀ ਦਵਾ ਦੇਣ, ਇਹ ਭਲਾ ਹੋ ਜਾਊਗਾ। ਇਹਦੇ ਨਾਲ ਦੀ ਨਾਲ ਮੋਦੀ ਸਰਕਾਰ ਦੇ ਨਕਸ਼ੇ ਕਦਮ ਤੇ ਚੱਲਦਿਆਂ ਹੋਇਆਂ ਭਗਵੰਤ ਮਾਨ ਸਰਕਾਰ ਵੀ ਪੂੰਜੀਪਤੀਆਂ ਨੂੰ ਖੁਸ਼ ਕਰ ਰਹੀ ਆ। 26 ਮਾਰਕੀਟ ਕਮੇਟੀਆਂ ਦੂਜਿਆਂ ਵਿੱਚ ਮਰਜ ਕਰਨ ਦਾ ਫੈਸਲਾ ਕਰ ਲਿਆ।
ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਦੀਆਂ ਮੰਡੀਆਂ, ਸਾਡੇ ਮਜੀਠਾ ਮੰਡੀ ਵੀ ਜਿਹੜੀ ਆ ਉਹ ਖਤਮ ਕਰਨ ਦਾ ਫੈਸਲਾ ਹੋਇਆ। 9 ਵੱਡੇ ਧਨਾਢਾਂ ਨੂੰ ਸਟੋਰ ਕਰਨ ਦਾ, ਕਣਕ ਖਰੀਦਣ ਤੇ ਵੇਚਣ ਦੇ ਅਧਿਕਾਰ ਦਿੱਤਾ, ਤਾਂ ਮਾਰਕੀਟ ਕਮੇਟੀ ਖਤਮ ਕਰ ਦੇਣੀ ਆ ਭਗਵੰਤ ਮਾਨ ਸਰਕਾਰ ਨੇ। ਇਹਦੀ ਵੀ ਨਿੰਦਾ ਕਰਦੀ ਹੈ, ਫੈਸਲਾ ਲਾਗੂ ਨਹੀਂ ਹੋਣ ਦਿਆਂਗੇ। ਤੁਰੰਤ ਭਗਵੰਤ ਮਾਨ ਸਰਕਾਰ ਇਹ ਫੈਸਲੇ ਨੂੰ ਵਾਪਸ ਲਏ। ਔਰ ਫੈਸਲੇ ਕਰ ਕੌਣ ਰਿਹਾ? ਕਿਹਾ ਜਾਂਦਾ ਕੋਡ ਆਫ ਕੰਡਕਟ ਆ, ਉਧਰ ਫੋਰਸਾਂ ਤੁਰੀਆਂ ਫਿਰਦੀਆਂ, ਗ੍ਰਿਫਤਾਰੀਆਂ ਹੋ ਰਹੀਆਂ, ਇਧਰ ਮਾਰਕੀਟ ਕਮੇਟੀਆਂ ਤੋੜੀਆਂ ਜਾ ਰਹੀਆਂ। ਸੋ ਆਉਣ ਵਾਲੇ ਦਿਨਾਂ ਵਿੱਚ ਅੰਦੋਲਨ ਹੋਰ ਤੇਜ਼ ਕਰਾਂਗੇ। ਤੇ ਕੱਲ ਅੰਮ੍ਰਿਤਸਰ ਜ਼ਿਲ੍ਹੇ ਦਾ ਤੀਜਾ ਜਥਾ ਅੰਮ੍ਰਿਤਸਰ ਰੇਲ ਸਟੇਸ਼ਨਾਂ ਤੋਂ, ਹੋਰਨਾਂ ਥਾਵਾਂ ਤੋਂ ਹੋਰ ਟਰੈਕਟਰ ਟਰਾਲੀਆਂ ਵੀ ਸ਼ੰਭੂ ਬਾਰਡਰ ਨੂੰ ਕੂਚ ਕਰਨਗੀਆਂ। ਸੋ ਇਸੇ ਤਰ੍ਹਾਂ ਪੰਜਾਬ ਦੀਆਂ ਦੋਵਾਂ ਫੋਰਮਾਂ ਦੀਆਂ 31 ਜਥੇਬੰਦੀਆਂ ਆਪੋ ਆਪਣੇ ਢੰਗ ਨਾਲ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਨੂੰ ਲਗਾਤਾਰ ਜਥੇ ਰਵਾਨਾ ਕਰਦੀਆਂ ਰਹਿਣਗੀਆਂ। ਉਦੋਂ ਤੱਕ ਅੰਦੋਲਨ ਜਾਰੀ ਰਹੂਗਾ ਜਦੋਂ ਤੱਕ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣ ਨਹੀਂ ਜਾਂਦਾ, ਕਿਸਾਨ ਮਜ਼ਦੂਰ ਦਾ ਕਰਜ਼ਾ ਖਤਮ ਨਹੀਂ ਹੋ ਜਾਂਦਾ, ਲਖੀਮਪੁਰ ਖੀਰੀ ਤੇ ਖਨੌਰੀ ਕਤਲਕਾਂਡ ਦਾ ਇਨਸਾਫ ਮਿਲ ਨਹੀਂ ਜਾਂਦਾ। ਧੰਨਵਾਦ।
Subscribe to One India channel and never miss an update.